ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਵਿਟਾਮਿਨ b12 ਦੀ ਕਮੀ ਦੇ ਆਪਣੀ ਬੋਡੀ ਵਿੱਚ ਕੀ ਕਾਰਨ ਹੋ ਸਕਦੇ ਹਨ। ਵਿਟਾਮਿਨ b12 ਦੀ ਕਮੀ ਦੇ ਕਰਕੇ ਹੱਥ ਪੈਰ ਸੁੰਨ ਹੋ ਜਾਂਦੇ ਹਨ ਜਾਂ ਥਕਾਵਟ ਹੋਣ ਲੱਗ ਜਾਂਦੀ ਹੈ। ਦੋਸਤੋ, ਵਿਟਾਮਿਨ b12 ਦੀ ਕਮੀ ਦੇ ਆਪਣੇ ਸਰੀਰ ਵਿੱਚ ਇਹ ਪੰਜ ਕਾਰਨ ਹੋ ਸਕਦੇ ਹਨ। ਨੰਬਰ ਇੱਕ, ਜਿਨ੍ਹਾਂ ਲੋਕਾਂ ਨੂੰ ਪੇਟ ਅੰਤੜੀਆਂ ਦੀ ਪ੍ਰੋਬਲਮ, ਜਿਵੇਂ ਕਿ I B S, irritable bowel syndrome ਜਾਂ ਐਸਿਡਿਟੀ ਜਾਂ ਗੈਸ ਜ਼ਿਆਦਾ ਬਣਨਾ ਦੀ ਪ੍ਰੋਬਲਮ ਰਹਿੰਦੀ ਹੈ, ਇਸ ਦੇ ਕਾਰਨ ਵੀ B twelve ਖਾਣ ਨਾਲ ਚੰਗੀ ਤਰ੍ਹਾਂ ਅਬਜ਼ੌਰਬ ਨਹੀਂ ਹੁੰਦਾ ਹੈ। ਨੰਬਰ ਦੂਸਰਾ, ਲੰਬੇ ਸਮੇਂ ਤੱਕ ਐਸਿਡਿਟੀ ਦੀਆਂ ਗੋਲੀਆਂ ਖਾਣਾ, ਇਹ ਤੁਹਾਡੇ ਪੇਟ ਦੇ ਐਸਿਡ ਲੈਵਲ ਨੂੰ ਘੱਟ ਕਰ ਦਿੰਦੇ ਹਨ। ਨੰਬਰ ਤਿੰਨ, ਜਿਵੇਂ ਜਿਵੇਂ ਉਮਰ ਵੱਧਦੀ ਹੈ, ਪੇਟ ਵਿੱਚ ਐਸਿਡ ਘੱਟ ਬਣਨਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਕਾਰਨ ਵੀ ਵਿਟਾਮਿਨ b12 ਦੀ ਕਮੀ ਹੋ ਜਾਂਦੀ ਹੈ। ਨੰਬਰ ਚਾਰ, ਜੋ ਲੋਕ ਸ਼ੁੱਧ ਵੈਜੀਟੇਰੀਅਨ ਖਾਣਾ ਖਾਂਦੇ ਹਨ, ਉਹਨਾਂ ਵਿੱਚ ਵੀ ਵਿਟਾਮਿਨ b12 ਦੀ ਕਮੀ ਹੋ ਸਕਦੀ ਹੈ, ਕਿਉਂਕਿ ਜ਼ਿਆਦਾਤਰ vitamin B twelve non veg meat ਤੋਂ ਮਿਲਦਾ ਹੈ। ਅਤੇ ਨੰਬਰ ਪੰਜ, ਜੋ ਲੋਕ ਜ਼ਿਆਦਾ ਸ਼ਰਾਬ ਪੀਂਦੇ ਹਨ, ਉਹਨਾਂ ਦੇ ਵਿੱਚ ਵੀ ਸਰੀਰ ਦੇ ਵਿੱਚ ਵਿਟਾਮਿਨ b12 ਦੀ ਕਮੀ ਹੋ ਜਾਂਦੀ ਹੈ। ਧੰਨਵਾਦ ਦੋਸਤੋ।